ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਪੰਜਾਬ ਦੇ ਇਤਿਹਾਸ ਦੀ ਕਲਾਸ 5 ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ Senior Assistant, VDO, Treasury Officer, Jail Warden and Punjab ਦੇ ਕਿਸੇ ਵੀ ਲੈਵਲ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਤਾਂ ਇਹ ਕਲਾਸ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ। ਤੇ ਦੋਸਤੋ, ਇਹਨਾਂ ਸਾਰੀਆਂ ਕਲਾਸਿਸ ਦਾ ਜਿਹੜਾ PDF ਹੈ, ਉਹ ਮੈਂ ਤੁਹਾਨੂੰ WhatsApp group ਤੇ Telegram group ਦੇ ਵਿੱਚ ਪ੍ਰੋਵਾਈਡ ਕਰ ਦੇਵਾਂਗਾ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ, ਤਾਂ ਤੁਸੀਂ ਉੱਥੇ ਜਾ ਕੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਤਾਂ ਚਲੋ ਦੋਸਤੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 101, ਮੁਗਲ ਵੰਸ਼ ਦਾ ਸੰਸਥਾਪਕ ਕੌਣ ਸੀ? ਤਾਂ ਮੁਗਲ ਵੰਸ਼ ਦੀ ਨੀਂਹ, ਤਾਂ ਮੁਗਲ ਵੰਸ਼ ਕਾਫੀ ਇੰਪੋਰਟੈਂਟ ਟੌਪਿਕ ਹੈ ਹਰ ਇੱਕ ਐਗਜ਼ਾਮ ਦੇ ਪੁਆਇੰਟ ਆਫ View ਨਾਲ। ਇਸ ਦੇ ਵਿੱਚੋਂ ਕੁਐਸਚਨ ਪੁੱਛਿਆ ਹੀ ਪੁੱਛਿਆ ਜਾਂਦਾ ਮੁਗਲ ਵੰਸ਼ ਦੇ ਵਿੱਚੋਂ। ਤਾਂ ਜੇਕਰ ਆਪਾਂ ਗੱਲ ਕਰੀਏ ਮੁਗਲ ਵੰਸ਼ ਦੀ, ਤਾਂ ਉਸ ਦਾ ਸੰਸਥਾਪਕ ਕੌਣ ਸੀ? ਤਾਂ ਉਸ ਦਾ ਸੰਸਥਾਪਕ ਸੀ ਬਾਬਰ। ਬਾਬਰ ਦੁਆਰਾ ਕੀ ਸੀ, ਮੁਗਲ ਵੰਸ਼ ਦੀ ਸਥਾਪਨਾ ਕੀਤੀ ਗਈ ਸੀ। ਜੇਕਰ ਆਪਾਂ ਥੋੜਾ ਜਿਹਾ ਐਕਸਪਲੇਨ ਕਰ ਲਈਏ ਬਾਬਰ ਨੂੰ, ਤਾਂ ਬਾਬਰ ਕੌਣ ਸੀ, ਤਾਂ ਉਸ ਦਾ ਜਨਮ ਕਦੋਂ ਹੋਇਆ ਸੀ? ਤਾਂ ਜੇਕਰ ਗੱਲ ਕਰੀਏ ਬਾਬਰ ਦੀ, ਤਾਂ ਉਸ ਦਾ ਜਿਹੜਾ ਜਨਮ ਸੀ ਉਹ ਹੋਇਆ ਸੀ 14 ਫਰਵਰੀ 1483 ਨੂੰ, ਠੀਕ ਹੈ। ਉਹਦਾ ਜਨਮ ਹੋਇਆ ਕਿੱਥੇ ਸੀ? ਜੇਕਰ ਗੱਲ ਕਰੀਏ ਉਜ਼ਬੇਕਿਸਤਾਨ ਵਿੱਚ, ਉਜ਼ਬੇਕਿਸਤਾਨ ਦੇ ਵਿੱਚ ਉਹਦਾ ਜਨਮ ਹੋਇਆ ਸੀ। ਜੇਕਰ ਉਹਨਾਂ ਦੇ ਪਿਤਾ ਦੀ ਗੱਲ ਕਰੀਏ, ਤਾਂ ਪਿਤਾ ਕਿਹੜੇ ਵੰਸ਼ ਨਾਲ ਸੰਬੰਧ ਰੱਖਦੇ ਸੀ? ਤਾਂ ਜਿਹੜੇ ਉਹਨਾਂ ਦੇ ਪਿਤਾ ਸੀ ਉਹ ਰੱਖਦੇ ਸੀ ਤੈਮੂਰ ਵੰਸ਼ ਦੇ ਨਾਲ, ਤੈਮੂਰ ਵੰਸ਼ ਦੇ ਨਾਲ ਸੰਬੰਧ ਰੱਖਦੇ ਸੀ। ਤੇ ਮਾਤਾ ਸੀ ਜਿਹੜੇ, ਉਹ ਕਿਹੜੇ ਵੰਸ਼ ਨਾਲ ਸੰਬੰਧ ਰੱਖਦੇ ਸੀ? ਤਾਂ ਉਹ ਚੰਗੇਜ਼ ਖਾਨ ਦੇ ਵੰਸ਼ ਨਾਲ ਸੰਬੰਧ ਰੱਖਦੇ ਸੀ। ਮਤਲਬ ਕਿ ਜਿਹੜਾ ਬਾਬਰ ਸੀ ਉਹ ਤੈਮੂਰ ਵੰਸ਼ ਤੇ ਚੰਗੇਜ਼ ਖਾਨ ਦੇ ਵੰਸ਼ ਦੋਨਾਂ ਦਾ ਮਿਲਾਪ ਸੀ, ਠੀਕ ਹੈ। ਮਤਲਬ ਕਿ ਤੁਰਕੀ ਤੇ ਮੰਗੋਲ ਦੋਨੋਂ ਸੰਸਕ੍ਰਿਤੀਆਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਉਹ। ਹੁਣ ਗੱਲ ਕਰਦੇ ਆ ਇਹਨਾਂ ਦੇ ਟਾਈਮ ਪੀਰੀਅਡ ਦੀ। ਸਭ ਤੋਂ ਮੇਨ ਪੁਆਇੰਟ ਹੈ ਕਿ ਮੁਗਲ ਵੰਸ਼ ਦਾ ਜਿਹੜਾ ਸ਼ਾਸਨ ਕਾਲ ਸੀ, ਕਿੰਨੇ ਕਿੰਨੇ ਟਾਈਮ ਤੱਕ ਕਿਸ ਕਿਸ ਨੇ ਕੀਤਾ ਸੀ। ਤਾਂ ਜੇਕਰ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਬਾਬਰ ਦੀ, ਤਾਂ ਬਾਬਰ ਦਾ ਜਿਹੜਾ ਟਾਈਮ ਪੀਰੀਅਡ ਸੀ ਉਹ ਕਦੋਂ ਤੋਂ ਕਦੋਂ ਰਹਿਣ ਵਾਲਾ ਹੈ? ਤਾਂ ਉਸ ਦਾ ਜਿਹੜਾ ਟਾਈਮ ਪੀਰੀਅਡ ਹੈ ਉਹ ਰਹਿਣ ਵਾਲਾ ਹੈ 1526 ਤੋਂ ਲੈ ਕੇ 1530 ਈਸਵੀ ਤੱਕ। ਮਤਲਬ ਕਿ 1526 ਤੋਂ ਲੈ ਕੇ 1530 ਈਸਵੀ ਤੱਕ ਬਾਬਰ ਨੇ ਮੁਗਲ ਵੰਸ਼ ਚਲਾਇਆ ਸੀ, ਠੀਕ ਹੈ। ਉਸ ਤੋਂ ਬਾਅਦ ਜਦੋਂ ਉਸ ਦੀ ਮੌਤ ਹੋ ਜਾਂਦੀ ਹੈ, ਤਾਂ ਉਸ ਦੀ ਮੌਤ ਤੋਂ ਬਾਅਦ ਹਮਾਯੂ, ਉਸ ਦਾ ਪੁੱਤਰ ਜਿਹੜਾ ਹਮਾਯੂ, ਉਸ ਦੀ ਗੁਰਗੱਦੀ ਤੇ ਬੈਠਦਾ ਹੈ। ਤਾਂ ਉਸ ਦਾ ਜਿਹੜਾ ਟਾਈਮ ਪੀਰੀਅਡ ਹੈ ਉਹ ਕਦੋਂ ਤੋਂ ਕਦੋਂ ਤੱਕ ਸੀ? 1530 ਤੋਂ ਲੈ ਕੇ ਕੁਝ 1540 ਤੱਕ, ਠੀਕ ਹੈ। ਇੰਨਾ ਕਿ ਇਹਨਾਂ ਦਾ ਟਾਈਮ ਪੀਰੀਅਡ ਹੈ, ਅੰਦਾਜ਼ਨ ਦੱਸਿਆ, ਠੀਕ ਹੈ। ਬਾਬਰ ਤੋਂ ਬਾਅਦ ਕੌਣ ਆਇਆ? ਹਮਾਯੂ ਆ ਗਿਆ, ਠੀਕ ਹੈ। ਹਮਾਯੂ ਤੋਂ ਬਾਅਦ ਕੌਣ ਆਉਂਦਾ ਹੈ? ਉਸ ਤੋਂ ਬਾਅਦ ਅਕਬਰ ਆਉਂਦਾ ਹੈ ਤੇ ਅਕਬਰ ਤੋਂ ਬਾਅਦ ਜਹਾਂਗੀਰ ਬਣਦਾ ਹੈ ਗੁਰਗੱਦੀ ਦਾ, ਠੀਕ ਹੈ। ਫਿਰ ਉਸ ਤੋਂ ਬਾਅਦ ਸ਼ਾਹਜਹਾਂ ਆਉਂਦਾ ਹੈ, ਸ਼ਾਹਜਹਾਂ ਤੋਂ ਬਾਅਦ ਔਰੰਗਜ਼ੇਬ ਆਉਂਦਾ ਹੈ। ਤਾਂ ਇਸ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ, ਮੁਗਲ ਵੰਸ਼ ਕਾਫੀ ਲੰਬਾ ਟਾਈਮ ਪੀਰੀਅਡ ਭਾਰਤ ਦੇ ਵਿੱਚ ਰਾਜ ਕਰਕੇ ਗਿਆ ਸੀ, ਠੀਕ ਹੈ। ਹੁਣ ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਬਾਬਰ ਦੀਆਂ ਲੜਾਈਆਂ ਦੀ, ਤਾਂ ਬਾਬਰ ਨੇ ਆਪਣੇ ਟਾਈਮ ਪੀਰੀਅਡ ਦੇ, ਮਤਲਬ ਕਿ ਉਸਨੇ 4 ਸਾਲ ਮੁਗਲ ਵੰਸ਼ ਦੇ ਅਧੀਨ ਕੰਮ ਕੀਤਾ ਸੀ, ਤਾਂ ਉਸਨੇ ਜਿਹੜਾ 4 ਸਾਲਾਂ ਦੇ ਵਿੱਚ ਕਾਫੀ ਲੜਾਈਆਂ ਲੜੀਆਂ ਸੀ, ਜਿਸ ਦੇ ਵਿੱਚ ਪਾਣੀਪਤ ਜਿਹੜੀ ਲੜਾਈ ਹੈ, ਉਹ ਇੱਕ ਮਹੱਤਵਪੂਰਨ ਲੜਾਈ ਹੈ ਜਿਹੜੀ ਐਗਜ਼ਾਮ ਦੇ ਵਿੱਚ ਕਾਫੀ ਵਾਰ ਦੇਖਣ ਨੂੰ ਮਿਲੀ ਸੀ, ਠੀਕ ਹੈ। ਹੁਣ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, 1526 ਦੇ ਵਿੱਚ ਉਸਨੇ ਪਾਣੀਪਤ ਦੀ ਲੜਾਈ ਲੜੀ ਸੀ ਬਾਬਰ ਨੇ। ਬਾਬਰ ਨੇ 1526 ਈਸਵੀ ਦੇ ਵਿੱਚ ਪਾਣੀਪਤ ਦੀ ਲੜਾਈ ਲੜੀ ਸੀ। ਕਿਸ ਦੇ ਖਿਲਾਫ ਲੜੀ ਸੀ ਉਹ? ਤਾਂ ਉਹ ਲੜੀ ਸੀ ਇਬਰਾਹਿਮ ਲੋਧੀ ਦੇ ਵਿਚਕਾਰ, ਠੀਕ ਹੈ। ਜਿਹੜੀ ਪਾਣੀਪਤ ਦੀ ਲੜਾਈ ਹੋਈ ਸੀ, ਉਹ ਹੋਈ ਸੀ ਬਾਬਰ ਤੇ ਇਬਰਾਹਿਮ ਲੋਧੀ ਦੇ ਵਿਚਕਾਰ ਇਹ ਲੜਾਈ ਲੜੀ ਗਈ ਸੀ। ਇਸ ਦੇ ਵਿੱਚ ਬਾਬਰ ਜੇਤੂ ਰਿਹਾ ਸੀ, ਠੀਕ ਹੈ, ਬਾਬਰ ਜੇਤੂ ਰਿਹਾ ਸੀ। ਬਾਬਰ ਦੇ ਜੇਤੂ ਰਹਿਣ ਦਾ ਸਭ ਤੋਂ ਮਹੱਤਵਪੂਰਨ ਕਾਰਨ ਕੀ ਸੀ? ਜੇਕਰ ਇੱਕ ਕੁਐਸਚਨ ਇੱਥੋਂ ਇਹ ਨਿਕਲ ਕੇ ਆਉਂਦਾ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਤੋਪਖਾਨੇ ਦੀ ਜਿਹੜੀ ਵਰਤੋਂ ਸੀ, ਉਹ ਬਾਬਰ ਦੁਆਰਾ ਕੀਤੀ ਗਈ ਸੀ। ਬਾਬਰ ਦੇ ਕੋਲ ਤੋਪਖਾਨਾ ਸੀ, ਜਿਸ ਦੇ ਕਾਰਨ ਆਸਾਨੀ ਨਾਲ ਉਸਨੇ ਕੀ ਕੀਤਾ? ਇਬਰਾਹਿਮ ਲੋਧੀ ਨੂੰ ਹਰਾ ਦਿੱਤਾ ਸੀ, ਠੀਕ ਹੈ। ਜੇਕਰ ਆਪਾਂ ਹੋਰ ਲੜਾਈਆਂ ਦੀ ਗੱਲ ਕਰੀਏ ਜਿਹੜੇ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲ ਜਾਂਦੀ ਹੈ, ਕਾਨਵਾ ਦੀ ਲੜਾਈ ਸੀ। ਕਾਨਵਾ ਦੀ ਲੜਾਈ ਸੀ, ਇਹ ਕਿਸ ਕਿਸ ਦੇ ਵਿਚਕਾਰ ਹੋਈ ਸੀ? ਤਾਂ ਇਹ ਹੋਈ ਸੀ ਅਫਗਾਨਾ ਤੇ ਬਾਬਰ ਦੇ ਵਿਚਕਾਰ। ਕਦੋਂ ਹੋਈ ਸੀ? 1529 ਈਸਵੀ ਨੂੰ, ਠੀਕ ਹੈ। 1529 ਨੂੰ ਕਾਨਵਾ ਦੀ ਲੜਾਈ ਲੜੀ ਗਈ ਸੀ। ਇਹ ਕਿਹਨਾਂ ਦੇ ਵਿਚਕਾਰ ਹੋਈ ਸੀ? ਇਹ ਹੋਈ ਸੀ ਆਪਣੇ ਕੋਲ ਕਾਨਵਾ ਦੀ ਲੜਾਈ ਰਾਣਾ ਸਾਂਗਾ ਦੇ ਵਿਚਕਾਰ ਹੋਈ ਸੀ ਤੇ ਬਾਬਰ ਤੇ ਰਾਣਾ ਸਾਂਗਾ ਦੇ ਵਿਚਕਾਰ, ਠੀਕ ਹੈ, 1527 ਦੇ ਵਿੱਚ। ਤੇ ਹੁਣ ਹੋਰ ਕਿਹੜੀ ਲੜਾਈ ਲੜੀ ਗਈ ਸੀ ਉਹਨਾਂ ਨੇ? 1529 ਦੇ ਵਿੱਚ ਲੜੀ ਗਈ ਸੀ ਲੜਾਈ ਘਾਘਰਾ ਦੀ ਲੜਾਈ, ਉਹ ਅਫਗਾਨਾ ਤੇ ਬਾਬਰ ਦੇ ਵਿਚਕਾਰ ਹੋਈ ਸੀ। ਇਸੇ ਤਰੀਕੇ ਨਾਲ ਚੰਦੇਰੀ ਦੀ ਲੜਾਈ ਲੜੀ ਗਈ ਸੀ, ਉਹ ਕਿਸ ਵਿਚਕਾਰ ਸੀ? ਉਹ ਸੀ ਰਾਜਪੂਤਾਂ ਤੇ ਬਾਬਰ ਦੇ ਵਿਚਕਾਰ। ਕਦੋਂ ਲੜੀ ਗਈ ਸੀ? 1528 ਈਸਵੀ ਨੂੰ। ਮਤਲਬ ਕਿ ਇੱਕ ਚਾਰਟ ਦੀ ਤਰ੍ਹਾਂ ਤੁਸੀਂ ਇਸ ਨੂੰ ਸਮਝ ਸਕਦੇ ਹੋ, ਠੀਕ ਹੈ। 1527 ਦੇ ਵਿੱਚ ਕੀ ਹੋਇਆ ਸੀ? 1527 ਦੇ ਵਿੱਚ ਰਾਣਾ ਸਾਂਗਾ ਤੇ ਬਾਬਰ ਦੇ ਵਿਚਕਾਰ ਲੜੀ ਗਈ ਸੀ। ਤੇ ਇਸ ਤੋਂ ਬਾਅਦ 1528 ਆ ਗਿਆ, ਠੀਕ ਹੈ। 1528 ਦੇ ਵਿੱਚ ਕੀ ਹੋਇਆ ਸੀ? ਚੰਦੇਰੀ ਦੀ ਲੜਾਈ ਹੋਈ ਸੀ। ਚੰਦੇਰੀ ਦੀ ਲੜਾਈ ਹੋਈ ਸੀ, ਕਿਸ ਦੇ ਵਿਚਕਾਰ ਹੋਈ ਸੀ? ਰਾਜਪੂਤਾਂ ਤੇ ਬਾਬਰ ਦੇ ਵਿਚਕਾਰ, ਠੀਕ ਹੈ। ਫਿਰ 1529 ਦੇ ਵਿੱਚ ਕੀ ਹੋਇਆ? 1529 ਦੇ ਵਿੱਚ ਅਫਗਾਨਾਂ ਦੇ ਵਿਚਕਾਰ ਲੜਾਈ ਲੜੀ ਗਈ ਸੀ। ਅਫਗਾਨਾਂ ਦੇ ਵਿਚਕਾਰ ਲੜੀ ਗਈ ਸੀ, ਜਿਸ ਨੂੰ ਆਪਾਂ ਕਿਸ ਦੀ ਲੜਾਈ ਬੋਲਦੇ ਹਾਂ? ਘਾਘਰਾ ਦੀ ਲੜਾਈ ਬੋਲਦੇ ਹਾਂ, ਠੀਕ ਹੈ। ਹੁਣ ਫਿਰ ਉਸ ਤੋਂ ਬਾਅਦ 1530 ਦੇ ਵਿੱਚ ਕੀ ਹੋ ਜਾਂਦਾ ਹੈ? 1530 ਦੇ ਵਿੱਚ ਬਾਬਰ ਦੀ ਮੌਤ ਹੋ ਜਾਂਦੀ ਹੈ ਤੇ ਉਸ ਦਾ ਜਿਹੜਾ ਪੁੱਤਰ ਹਮਾਯੂ ਹੈ, ਉਸ ਦੀ ਉੱਤਰਾਧਿਕਾਰੀ ਉਸ ਦਾ ਉਹ ਗੁਰਗੱਦੀ ਤੇ ਬੈਠ ਜਾਂਦਾ ਹੈ, ਠੀਕ ਹੈ। ਤਾਂ ਇਹ ਇੱਕ ਬਾਬਰ ਦਾ ਐਕਸਪਲੇਨੇਸ਼ਨ ਸੀ। ਇਹ ਤੁਸੀਂ ਸਾਰੇ ਕੁਐਸਚਨ ਇਸ ਦੇ ਵਿੱਚ ਜਿੰਨੇ ਵੀ ਮੈਂ ਤੁਹਾਨੂੰ ਦੱਸੇ ਨੇ, ਇਹ ਸਾਰੇ ਇੰਪੋਰਟੈਂਟ ਰਹਿਣ ਵਾਲੇ, ਸਾਰੇ ਯਾਦ ਰੱਖਣੇ ਨੇ ਤੁਸੀਂ। ਤਾਂ ਨੈਕਸਟ ਕੁਐਸਚਨ ਮੂਵ ਕਰ ਲੈਂਦੇ ਹਾਂ। ਕੁਐਸਚਨ ਨੰਬਰ 102, ਬਾਬਰ ਨੇ ਪੰਜਾਬ ਤੇ ਕੁੱਲ ਕਿੰਨੇ ਹਮਲੇ ਕੀਤੇ ਸੀ?
ਤਾਂ ਬਾਬਰ ਨੇ ਟੋਟਲ ਪੰਜਾਬ ਤੇ ਕਿੰਨੇ ਹਮਲੇ ਕੀਤੇ ਸੀ? ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਬੀ। ਤਾਂ ਟੋਟਲ 5 ਹਮਲੇ ਕੀਤੇ ਸੀ ਬਾਬਰ ਨੇ, ਠੀਕ ਹੈ, ਪੰਜਾਬ ਦੇ ਉੱਪਰ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਤਾਂ ਨੈਕਸਟ ਕੁਐਸਚਨ ਮੂਵ ਕਰ ਲੈਂਦੇ ਆ। ਚਲੋ ਥੋੜਾ ਜਿਹਾ ਆਪਾਂ ਦੇਖ ਲੈਂਦੇ ਹਾਂ ਕਦੋਂ ਕਦੋਂ ਹਮਲੇ ਕੀਤੇ ਸੀ ਇਹ। ਤਾਂ ਟੋਟਲ 5 ਹਮਲੇ ਕੀਤੇ ਸੀ। ਪਹਿਲਾ ਹਮਲਾ ਕੀਤਾ ਸੀ 1519 ਦੇ ਵਿੱਚ, ਠੀਕ ਹੈ। ਨੈਕਸਟ ਹਮਲਾ 1519 ਦੇ ਵਿੱਚ ਹੀ ਕੀਤਾ ਸੀ ਤੇ ਤੀਸਰਾ ਹਮਲਾ ਕੀਤਾ ਸੀ 1520 ਦੇ ਵਿੱਚ, ਚੌਥਾ ਹਮਲਾ ਕੀਤਾ ਸੀ 1524 ਐਂਡ ਪੰਜਵਾਂ ਹਮਲਾ ਕੀਤਾ ਸੀ 1526 ਦੇ ਵਿੱਚ। ਤਾਂ ਜਿਹੜਾ 1526 ਵਾਲਾ ਹਮਲਾ ਇਹ ਕਿਹੜਾ ਸੀ? 21 ਅਪ੍ਰੈਲ 1526 ਨੂੰ ਕੀ ਕੀਤਾ ਸੀ? ਪਾਣੀਪਤ ਦੀ ਲੜਾਈ ਹੋਈ ਸੀ ਬਾਬਰ ਤੇ ਇਬਰਾਹਿਮ ਲੋਧੀ ਦੇ ਵਿਚਕਾਰ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ, 1526 ਵਾਲਾ ਕਾਫੀ ਇੰਪੋਰਟੈਂਟ ਰਹਿੰਦਾ ਹੈ। ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਆ, ਕੁਐਸਚਨ ਨੰਬਰ 103। ਪੰਜਾਬ ਤੇ ਬਾਬਰ ਨੇ ਆਖਰੀ ਹਮਲਾ ਕਦੋਂ ਕੀਤਾ ਸੀ? ਤਾਂ ਬਾਬਰ ਨੇ ਪੰਜਾਬ ਤੇ ਜਿਹੜਾ ਆਖਰੀ ਹਮਲਾ ਸੀ ਉਹ ਕਦੋਂ ਕੀਤਾ ਸੀ? ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਉਹ ਕੀਤਾ ਸੀ 1526 ਦੇ ਵਿੱਚ, ਜਿਸ ਨੂੰ ਆਪਾਂ ਪਾਣੀਪਤ ਦੀ ਲੜਾਈ ਦੇ ਨਾਮ ਨਾਲ ਜਾਣਦੇ ਹਾਂ। D is the right answer. Next ਦੇਖਦੇ ਹਾਂ, ਮੁਗਲ ਵੰਸ਼ ਦੀ ਸਥਾਪਨਾ ਕਿਹੜੇ ਵੰਸ਼ ਦੇ ਪਤਨ ਤੋਂ ਬਾਅਦ ਹੁੰਦੀ ਹੈ? ਤਾਂ ਮੁਗਲ ਵੰਸ਼ ਨੇ ਕਿਹੜੇ ਵੰਸ਼ ਨੂੰ ਹਰਾ ਕੇ ਆਪਣਾ ਨੀਂਹ ਪੱਥਰ ਰੱਖਿਆ ਸੀ? ਕੀ ਰਾਈਟ ਆਨਸਰ ਰਹੇਗਾ? ਤਾਂ ਲੋਧੀ ਵੰਸ਼ ਨੂੰ, ਠੀਕ ਹੈ, ਲੋਧੀ ਵੰਸ਼ ਨੂੰ ਹਰਾ ਦਿੱਤਾ ਸੀ, ਜਿਸ ਨਾਲ ਕੀ ਹੋ ਗਿਆ? ਮੁਗਲ ਵੰਸ਼ ਦੀ ਸਥਾਪਨਾ ਹੁੰਦੀ ਹੈ। ਨੈਕਸਟ ਵਿਜ਼ਿਟ ਕਰ ਲੈਂਦੇ ਹਾਂ, ਕੁਐਸਚਨ ਨੰਬਰ 105। ਮੁਗਲ ਵੰਸ਼ ਦੀ ਸਥਾਪਨਾ ਤੋਂ ਬਾਅਦ ਭਾਰਤ ਦੇ ਕਿਹੜੇ ਨਗਰ ਨੂੰ ਰਾਜਧਾਨੀ ਬਣਾਇਆ ਗਿਆ? ਤਾਂ ਜਦੋਂ ਮੁਗਲ ਵੰਸ਼ ਦੀ ਸਥਾਪਨਾ ਹੋ ਜਾਂਦੀ, ਉਸ ਤੋਂ ਬਾਅਦ ਭਾਰਤ ਦੇ ਕਿਹੜੇ ਨਗਰ ਨੂੰ ਰਾਜਧਾਨੀ ਬਣਾਇਆ ਗਿਆ ਸੀ? ਤਾਂ ਉਹ ਬਣਾਇਆ ਗਿਆ ਸੀ ਦਿੱਲੀ ਨੂੰ। B is the right answer. Mughal ਕਾਲ ਵਿੱਚ ਪੰਜਾਬ ਦੀ ਰਾਜਧਾਨੀ ਕਿਹੜੀ ਸੀ? ਤਾਂ ਮੁਗਲ ਕਾਲ ਵਿੱਚ ਪੁੱਛਿਆ ਗਿਆ ਪੰਜਾਬ ਦੀ ਰਾਜਧਾਨੀ ਕਿਹੜੀ ਸੀ ਉਸ ਟਾਈਮ ਮੁਗਲ ਕਾਲ ਦੇ ਵਿੱਚ? ਤਾਂ ਉਹ ਸੀ ਲਾਹੌਰ। C is the right answer. Mughal ਬਾਦਸ਼ਾਹ ਅਕਬਰ ਨੇ ਪੰਜਾਬ ਨੂੰ ਕਿੰਨੇ ਸੂਬਿਆਂ ਵਿੱਚ ਵੰਡਿਆ ਹੋਇਆ ਸੀ? ਤਾਂ ਅਕਬਰ ਦੇ ਬਾਦਸ਼ਾਹ ਬਣਨ ਤੋਂ ਬਾਅਦ ਉਸਨੇ ਜਿਹੜਾ ਪੰਜਾਬ ਨੂੰ ਕਿੰਨੇ ਸੂਬਿਆਂ ਦੇ ਵਿੱਚ ਵੰਡ ਦਿੱਤਾ ਸੀ? ਤਾਂ ਉਹ ਵੰਡ ਦਿੱਤਾ ਸੀ ਟੋਟਲ 5 ਸੂਬਿਆਂ ਦੇ ਵਿੱਚ। D is the right answer. Next question ਦੇਖ ਲੈਂਦੇ ਹਾਂ, ਦੁੱਲਾ ਭੱਟੀ ਕਿਹੜੇ ਮੁਗਲ ਬਾਦਸ਼ਾਹ ਦਾ ਸਮਕਾਲੀ ਸੀ? ਤਾਂ ਦੁੱਲਾ ਭੱਟੀ ਕਿਹੜੇ ਮੁਗਲ ਬਾਦਸ਼ਾਹ ਦਾ ਸਮਕਾਲੀ ਸੀ? ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਉਹ ਸੀ ਅਕਬਰ ਦਾ, ਅਕਬਰ ਦੇ ਸਮੇਂ ਦਾ ਸੀ ਦੁੱਲਾ ਭੱਟੀ, ਠੀਕ ਹੈ। C is the right answer. Next ਦੇਖ ਲੈਂਦੇ ਹਾਂ, ਕੁਐਸਚਨ ਨੰਬਰ 109। ਪੰਜਾਬ ਵਿੱਚੋਂ ਮੁਗਲ ਸਾਮਰਾਜ ਦਾ ਪਤਨ ਕਦੋਂ ਹੋਇਆ? ਤਾਂ ਮੁਗਲ ਸਾਮਰਾਜ ਦਾ ਪਤਨ ਕਦੋਂ ਹੁੰਦਾ ਹੈ ਮੁਗਲ ਸਾਮਰਾਜ ਦਾ ਪੰਜਾਬ ਦੇ ਵਿੱਚੋਂ? ਤਾਂ ਉਹ ਹੁੰਦਾ ਹੈ 18ਵੀਂ ਸਦੀ ਦੇ ਵਿੱਚ। ਕਾਫੀ ਲੰਬਾ ਸਮਾਂ ਉਸਨੇ ਪੰਜਾਬ ਭਾਰਤ ਤੇ ਰਾਜ ਕੀਤਾ ਸੀ ਬਟ 18ਵੀਂ ਸਦੀ ਦੇ ਵਿੱਚ ਜਾ ਕੇ ਮੁਗਲ ਸਾਮਰਾਜ ਦਾ ਪਤਨ ਹੁੰਦਾ। ਕਿਵੇਂ ਪਤਨ ਹੁੰਦਾ, ਉਹ ਵੀ ਆਪਾਂ ਅਗਲੀ ਨਾਲ ਦੀਆਂ ਜਿਹੜੀ ਕਲਾਸਿਸ ਚੱਲਦੀਆਂ ਰਹਿਣਗੀਆਂ, ਵਨ ਬਾਈ ਵਨ ਡਿਸਕਸ ਕਰਦੇ ਰਹਾਂਗੇ, ਠੀਕ ਹੈ। ਦੇਖੋ, ਜਿਵੇਂ ਆਪਾਂ ਕਲਾਸ 5 ਦੇ ਵਿੱਚ ਆਪਾਂ ਸਟਾਰਟਿੰਗ ਕੀਤੀ ਸੀ, ਸਟਾਰਟਿੰਗ ਹੜੱਪਾ ਤੋਂ ਸ਼ੁਰੂ ਹੁੰਦੇ ਹੁੰਦੇ ਆਪਾਂ ਟਾਈਮ ਟੂ ਟਾਈਮ ਅੱਗੇ ਵਧਦੇ ਜਾ ਰਹੇ ਹਾਂ। ਪਹਿਲਾਂ ਆਪਣਾ ਲੋਧੀ ਵੰਸ਼ ਕਵਰ ਕਰਕੇ ਹਟੇ ਸੀ, ਉਸ ਦੇ ਵਿੱਚ ਕੀ ਹੋਇਆ ਸੀ? ਲੋਧੀ ਵੰਸ਼ ਦਾ ਅੰਤ ਹੋ ਗਿਆ ਤਾਂ ਮੁਗਲ ਸਾਮਰਾਜ ਆ ਗਿਆ। ਹੁਣ ਆਪਾਂ ਮੁਗਲ ਸਾਮਰਾਜ ਪੂਰੇ ਦਾ ਪੂਰਾ ਕਵਰ ਕਰਾਂਗੇ, ਕੋਈ ਕੁਐਸਚਨ ਨਹੀਂ ਛੱਡਣਾ ਮੁਗਲ ਸਾਮਰਾਜ ਦਾ। ਜਿਵੇਂ ਜਿਵੇਂ ਆਪਾਂ ਅੱਗੇ ਵਧਦੇ ਜਾਵਾਂਗੇ ਅੱਜ ਤੱਕ ਦੇ ਟਾਈਮ ਤੱਕ, ਉਹ ਆਪਾਂ ਸਾਰੀਆਂ ਕਲਾਸਿਸ ਹੀ ਕਵਰ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਤੱਕ ਜ਼ਰੂਰ ਦੇਖਿਓ ਤੇ ਆਪਣੇ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਦੇ ਜਾਇਓ। ਤਾਂ ਆਪਾਂ ਨੈਕਸਟ ਦੇਖ ਲੈਂਦੇ ਹਾਂ ਕੁਐਸਚਨ। ਪੰਜਾਬ ਤੇ ਹਮਲਾ ਕਰਨ ਵਾਲਾ ਆਖਰੀ ਮੁਸਲਿਮ ਸਿੱਖ ਸ਼ਾਸਕ ਕੌਣ ਸੀ? ਆਖਰੀ ਮੁਸਲਿਮ ਸਿੱਖ ਸ਼ਾਸਕ ਪੰਜਾਬ ਤੇ ਹਮਲਾ ਕਰਨ ਵਾਲਾ ਤਾਂ ਕਿਹੜਾ ਸੀ ਉਹ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਅਹਿਮਦ ਸ਼ਾਹ ਅਬਦਾਲੀ। ਤਾਂ ਆਖਰੀ ਮੁਸਲਿਮ ਸਿੱਖ ਸ਼ਾਸਕ ਕੌਣ ਸੀ? ਉਹ ਸੀ ਅਹਿਮਦ ਸ਼ਾਹ ਅਬਦਾਲੀ। C is the right answer. Next ਦੇਖ ਲੈਂਦੇ ਹਾਂ, ਨਾਦਰ ਸ਼ਾਹ ਨੇ ਪੰਜਾਬ ਤੇ ਕਦੋਂ ਹਮਲਾ ਕੀਤਾ? ਤਾਂ ਨਾਦਰ ਸ਼ਾਹ ਨੇ ਪੰਜਾਬ ਤੇ ਕਦੋਂ ਹਮਲਾ ਕੀਤਾ ਸੀ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਆਨਸਰ ਹੈਗਾ 1738 ਈਸਵੀ ਦੇ ਵਿੱਚ। 1738 ਦੇ ਵਿੱਚ ਨਾਦਰ ਸ਼ਾਹ ਨੇ ਪੰਜਾਬ ਤੇ ਹਮਲਾ ਕੀਤਾ ਸੀ, ਠੀਕ ਹੈ। ਜੇਕਰ ਆਪਾਂ ਗੱਲ ਕਰੀਏ ਨਾਦਰ ਸ਼ਾਹ ਦੀ, ਤਾਂ ਥੋੜਾ ਜਿਹਾ ਨਾਦਰ ਸ਼ਾਹ ਬਾਰੇ ਦੇਖ ਲੈਂਦੇ ਹਾਂ। ਨਾਦਰ ਸ਼ਾਹ ਕੌਣ ਸੀ? ਤਾਂ ਨਾਦਰ ਸ਼ਾਹ ਈਰਾਨ ਦਾ ਬਾਦਸ਼ਾਹ ਸੀ। ਕਿ ਈਰਾਨ ਦਾ ਇੱਕ ਸਿੱਧਾ ਸਿੱਧਾ ਐਗਜ਼ਾਮ ਦੇ ਵਿੱਚ ਕੁਐਸਚਨ ਦੇਖ ਲੈਂਦੇ ਨੇ ਕਿ ਨਾਦਰ ਸ਼ਾਹ ਕਿੱਥੋਂ ਆਇਆ ਸੀ, ਤਾਂ ਉਹ ਈਰਾਨ ਪਰਸ਼ੀਆ ਤੋਂ ਆਇਆ ਸੀ। ਈਰਾਨ ਪਰਸ਼ੀਆ ਤੋਂ ਆਇਆ ਸੀ, ਠੀਕ ਹੈ। ਕਿਉਂ ਆਇਆ ਸੀ? ਕਿਉਂਕਿ ਜਦੋਂ ਉਸਨੂੰ ਪੰਜਾਬ ਭਾਰਤ ਦੇ ਉੱਪਰ ਪਤਾ ਲੱਗਿਆ ਕਿ ਮੁਗਲ ਸ਼ਾਸਨ ਦਾ ਕਾਲ ਹੈ, ਬਟ ਔਰੰਗਜ਼ੇਬ ਤੋਂ ਬਾਅਦ ਕੀ ਹੁੰਦਾ ਹੈ, ਉਸ ਸਮੇਂ ਜਿਹੜਾ ਮੁਗਲ ਸਲਤਨਤ ਸੀ ਉਹ ਕਮਜ਼ੋਰ ਹੋ ਚੁੱਕੀ ਸੀ ਅਤੇ ਪੰਜਾਬ ਵਰਗੇ ਇਲਾਕਿਆਂ ਵਿੱਚ ਜਿਹੜੀ ਅਫਰਾ ਤਫਰੀ ਮੱਚੀ ਹੋਈ ਸੀ। ਤਾਂ ਉਸਨੇ ਕੀ ਕੀਤਾ? ਤਾਂ ਉਸਨੇ ਪੰਜਾਬ ਭਾਰਤ ਤੇ ਹਮਲਾ ਕਰਨ ਦੀ ਯੋਜਨਾ ਕੀਤੀ। ਉਸਦਾ ਮੇਨ ਕਾਰਨ ਕੀ ਸੀ? ਉਸਦਾ ਮੇਨ ਕਾਰਨ ਸੀ ਹਮਲਾ ਕਰਨ ਦਾ ਇੱਥੋਂ ਦੀ ਧਨ ਦੌਲਤ। ਤਾਂ ਧਨ ਦੌਲਤ ਦੇ ਕਾਰਨ ਉਸਨੇ ਕੀ ਕੀਤਾ? ਇਸ ਤੇ ਪੰਜਾਬ ਤੇ ਹਮਲਾ ਕੀਤਾ। ਉਸਨੇ ਸਭ ਤੋਂ ਪਹਿਲਾਂ ਕੀ ਕੀਤਾ? ਖੈਂਬਰ ਦਰਰੇ ਦੇ ਰਾਹੀਂ ਕਾਬੁਲ ਦਾ ਦਰਰਾ ਸੀ ਜਿਹੜਾ, ਕਾਬੁਲ ਤੇ ਦਾਖਲ ਕੀਤਾ। ਉਸ ਤੋਂ ਬਾਅਦ ਉਸਨੇ ਪੰਜਾਬ ਤੇ ਕਬਜ਼ਾ ਕੀਤਾ 1739 ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਉਸਨੇ ਲਾਹੌਰ ਤੇ ਆਪਣਾ ਕਬਜ਼ਾ ਕਰ ਲਿਆ ਸੀ, ਠੀਕ ਹੈ। ਇਸੇ ਤਰੀਕੇ ਨਾਲ ਲਾਹੌਰ ਤੋਂ ਬਾਅਦ ਉਸਨੇ ਦਿੱਲੀ ਕੂਚ ਕੀਤਾ। ਦਿੱਲੀ ਕੂਚ ਕਰਨ ਤੋਂ ਬਾਅਦ ਉਸਨੇ ਕਰਨਾਲ ਦੀ ਲੜਾਈ ਹੁੰਦੀ ਹੈ, ਠੀਕ ਹੈ। ਕਰਨਾਲ ਦੀ ਲੜਾਈ ਹੁੰਦੀ ਹੈ ਮੁਗਲ ਫੌਜਾਂ ਦੇ ਵਿੱਚ ਤੇ ਮੁਗਲ ਫੌਜਾਂ ਤੇ ਨਾਦਰ ਸ਼ਾਹ ਦੇ ਵਿਚਕਾਰ, ਠੀਕ ਹੈ। ਇਸ ਦੇ ਵਿੱਚ ਕੀ ਹੁੰਦਾ ਹੈ? ਇਸ ਦੇ ਵਿੱਚ ਨਾਦਰ ਸ਼ਾਹ ਜਿੱਤ ਲੈਂਦਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਉਹ ਕੀ ਕਰਦਾ ਹੈ? ਦਿੱਲੀ ਦੇ ਵਿੱਚੋਂ ਭਾਰੀ ਕਤਲੇਆਮ ਕਰਕੇ ਕਾਫੀ ਲੁੱਟਦਾ ਜੀ। ਉਹਦੇ ਵਿੱਚ ਬੇਹਿਸਾਬ ਦੌਲਤ ਹੋ ਗਈ, ਹੀਰੇ ਜਵਾਹਰਾਤ ਹੋ ਗਏ ਤੇ ਇੱਕ ਜਿਹੜਾ ਮਸ਼ਹੂਰ ਕੋਹੀਨੂਰ ਹੀਰਾ ਸੀ, ਮਸ਼ਹੂਰ ਕੋਹੀਨੂਰ ਹੀਰਾ ਸੀ, ਉਹ ਕਿਸ ਕੋਲ ਚਲੇ ਜਾਂਦਾ ਹੈ? ਇੱਥੇ ਨਾਦਰ ਸ਼ਾਹ ਕੋਲ ਚਲਿਆ ਜਾਂਦਾ। ਉਹ ਨਾਦਰ ਸ਼ਾਹ ਲੁੱਟ ਕੇ ਲੈ ਜਾਂਦਾ। ਤਾਂ ਇੱਥੋਂ ਤੁਸੀਂ ਯਾਦ ਰੱਖਣਾ ਹੈ ਕਿ ਅਜੇ ਮੈਂ ਤੁਹਾਨੂੰ ਕੀ ਦੱਸਿਆ, ਨਾਦਰ ਸ਼ਾਹ ਕੋਲ ਕੀ ਹੈ? ਇਹ ਹੀਰਾ ਚਲਾ ਜਾਂਦਾ ਹੈ, ਕੋਹੀਨੂਰ ਹੀਰਾ, ਠੀਕ ਹੈ। ਦਿੱਲੀ ਤੇ ਜਦੋਂ ਉਹ ਲੁੱਟ ਕਰਦਾ ਹੈ ਤਾਂ ਉਹ ਮੁਗਲਾਂ ਤੋਂ ਕੀ ਹੁੰਦਾ ਹੈ? ਲੁੱਟ ਕੇ ਉਹ ਨਾਦਰ ਸ਼ਾਹ ਆਪਣੇ ਨਾਲ ਲੈ ਜਾਂਦਾ ਹੈ, ਠੀਕ ਹੈ। ਤਾਂ ਇਸ ਤਰ੍ਹਾਂ ਇਸ ਤਰੀਕੇ ਨਾਲ ਕਾਫੀ ਨਾਦਰ ਸ਼ਾਹ ਨੇ ਇੱਥੇ ਭਾਰੀ ਲੁੱਟ ਕੀਤੀ ਸੀ ਉਸ ਟਾਈਮ। ਤਾਂ ਇਹ ਤੁਸੀਂ ਯਾਦ ਰੱਖਣਾ ਹੈ।
ਤਾਂ ਨੈਕਸਟ ਕੁਐਸਚਨ ਵਿਜ਼ਿਟ ਕਰ ਲੈਂਦੇ ਆਪਾਂ। ਕੁਐਸਚਨ ਨੰਬਰ 112, ਨਾਦਰ ਸ਼ਾਹ ਕਿੱਥੋਂ ਦਾ ਸ਼ਾਸਕ ਸੀ? ਤਾਂ ਹੁਣੇ ਹੁਣੇ ਦੱਸ ਕੇ ਹਟਿਆ ਤੁਹਾਨੂੰ, ਨਾਦਰ ਸ਼ਾਹ ਕਿੱਥੋਂ ਦਾ ਸ਼ਾਸਕ ਸੀ ਉਹ? ਤਾਂ ਉਹ ਸੀ ਈਰਾਨ ਦਾ ਸ਼ਾਸਕ, ਠੀਕ ਹੈ। B is the right answer. Next ਦੇਖਦੇ ਹਾਂ, ਨਾਦਰ ਸ਼ਾਹ ਦੇ ਹਮਲੇ ਸਮੇਂ ਪੰਜਾਬ ਦਾ ਸੂਬੇਦਾਰ ਕੌਣ ਸੀ? ਤਾਂ ਜਦੋਂ ਨਾਦਰ ਸ਼ਾਹ ਨੇ ਪੰਜਾਬ ਤੇ ਹਮਲਾ ਕੀਤਾ ਸੀ, ਤਾਂ ਪੰਜਾਬ ਦਾ ਸੂਬੇਦਾਰ ਕੌਣ ਸੀ? ਤਾਂ ਕੀ ਰਾਈਟ ਆਨਸਰ ਹੈਗਾ ਆਪਣੇ ਕੋਲ? ਤਾਂ ਉਸ ਸਮੇਂ ਜ਼ਕਰੀਆ ਖਾਨ। ਤਾਂ ਜਿਹੜਾ ਜ਼ਕਰੀਆ ਖਾਨ ਸੀ, ਉਹ ਕੀ ਸੀ? ਪੰਜਾਬ ਦਾ ਸੂਬੇਦਾਰ ਸੀ ਜਦੋਂ ਨਾਦਰ ਸ਼ਾਹ ਨੇ ਪੰਜਾਬ ਤੇ ਹਮਲਾ ਕੀਤਾ ਸੀ। ਨੈਕਸਟ ਕੁਐਸਚਨ ਦੇਖ ਲੈਂਦੇ ਹਾਂ, ਦੁਰਾਨੀ ਵੰਸ਼ ਦਾ ਸੰਸਥਾਪਕ ਕੌਣ ਸੀ? ਹੁਣ ਦੁਰਾਨੀ ਵੰਸ਼ ਦਾ ਸੰਸਥਾਪਕ ਕੌਣ ਸੀ? ਤਾਂ ਜੇਕਰ ਗੱਲ ਕਰੀਏ ਦੁਰਾਨੀ ਵੰਸ਼ ਦੀ, ਇਹ ਵੀ ਕਾਫੀ ਵੰਸ਼ ਪ੍ਰਚਲਿਤ ਰਿਹਾ ਸੀ ਉਸ ਟਾਈਮ। ਤਾਂ ਜਿਹੜਾ ਦੁਰਾਨੀ ਵੰਸ਼ ਦਾ ਸੰਸਥਾਪਕ ਸੀ, ਉਹ ਸੀ ਅਹਿਮਦ ਸ਼ਾਹ ਅਬਦਾਲੀ, ਠੀਕ ਹੈ। ਅਹਿਮਦ ਸ਼ਾਹ ਅਬਦਾਲੀ ਸੀ, ਉਹ ਦੁਰਾਨੀ ਵੰਸ਼ ਦਾ ਸੰਸਥਾਪਕ ਸੀ। ਜੇਕਰ ਥੋੜਾ ਜਿਹਾ ਆਪਾਂ ਦੁਰਾਨੀ ਵੰਸ਼ ਬਾਰੇ ਦੇਖ ਲੈਂਦੇ ਹਾਂ, ਅਹਿਮਦ ਸ਼ਾਹ ਅਬਦਾਲੀ ਬਾਰੇ, ਤਾਂ ਜਿਹੜਾ ਅਹਿਮਦ ਸ਼ਾਹ ਅਬਦਾਲੀ ਸੀ, ਉਸਦਾ ਜਿਹੜਾ ਜਨਮ ਸੀ ਉਹ ਹੋਇਆ ਸੀ 1722 ਦੇ ਵਿੱਚ, ਕੰਧਾਰ ਦੇ ਨੇੜੇ ਹੋਇਆ ਸੀ ਇਸ ਦਾ ਜਨਮ, ਠੀਕ ਹੈ, ਅਹਿਮਦ ਸ਼ਾਹ ਅਬਦਾਲੀ ਦਾ, ਠੀਕ ਹੈ। ਤਾਂ ਉਹ ਕੰਮ ਕੀ ਕਰਦਾ ਸੀ? ਤਾਂ ਉਹ ਪਹਿਲਾਂ ਜਿਹੜੀ ਨਾਦਰ ਸ਼ਾਹ ਸੀ, ਤਾਂ ਨਾਦਰ ਸ਼ਾਹ ਦੀ ਜਿਹੜੇ ਫੌਜ ਦੇ ਵਿੱਚ ਸੈਨਾਪਤੀ ਦਾ ਕੰਮ ਕਰਦਾ ਸੀ, ਫੌਜ ਦੇ ਵਿੱਚ ਸੈਨਾਪਤੀ ਦਾ ਕੰਮ ਕਰਦਾ ਸੀ। ਤਾਂ ਉਸ ਤੋਂ ਬਾਅਦ ਸੈਨਾਪਤੀ ਦਾ ਕੰਮ ਕਰਦੇ ਕਰਦੇ ਉਸਨੇ ਕੀ ਕੀਤਾ? 1747 ਦੇ ਵਿੱਚ, 1747 ਦੇ ਵਿੱਚ ਦੁਰਾਨੀ ਵੰਸ਼ ਦੀ ਸਥਾਪਨਾ ਰੱਖੀ, ਦੁਰਾਨੀ ਵੰਸ਼ ਦੀ ਸਥਾਪਨਾ ਰੱਖੀ ਅਤੇ ਉਸਨੇ ਜਿਹੜਾ ਆਪਣੀ ਰਾਜਧਾਨੀ ਕਿਸ ਨੂੰ ਬਣਾਇਆ ਸੀ? ਤਾਂ ਉਹ ਬਣਾਇਆ ਸੀ ਕੰਧਾਰ ਨੂੰ। ਕੰਧਾਰ ਨੂੰ ਉਸਨੇ ਆਪਣੀ ਰਾਜਧਾਨੀ ਬਣਾਇਆ ਤੇ ਅਹਿਮਦ ਸ਼ਾਹ ਅਬਦਾਲੀ ਨੂੰ ਕੀ ਹੈ, ਦੂਰ ਏ ਦੁਰਾਨ, ਦੂਰ ਏ ਦੁਰਾਨ ਮਤਲਬ ਕਿ ਮੋਤੀਆਂ ਦਾ ਮੋਤੀ, ਇਸ ਨੂੰ ਮੋਤੀਆਂ ਦਾ ਮੋਤੀ ਕਹਿ ਦਿੰਦੇ ਆ, ਇਸ ਕਰਕੇ ਇਸ ਦਾ ਨਾਮ ਦੁਰਾਨੀ ਰੱਖਿਆ ਗਿਆ ਸੀ, ਦੂਰ ਏ ਦੁਰਾਨ, ਠੀਕ ਹੈ, ਮੋਤੀਆਂ ਦਾ ਮੋਤੀ, ਇਸ ਕਰਕੇ ਇਸ ਵੰਸ਼ ਦਾ ਨਾਮ ਕੀ ਰੱਖਿਆ ਗਿਆ? ਦੁਰਾਨੀ ਰੱਖਿਆ ਗਿਆ ਸੀ, ਠੀਕ ਹੈ। ਤਾਂ ਇਸਨੇ ਵੀ ਭਾਰਤ ਤੇ ਕਈ ਹਮਲੇ ਕੀਤੇ ਸੀ। ਇਸ ਦਾ ਜਿਹੜਾ ਮਸ਼ਹੂਰ ਹਮਲਾ ਸੀ 1761 ਈਸਵੀ ਦਾ, 1761 ਈਸਵੀ ਦੇ ਵਿੱਚ ਇਸ ਦੁਆਰਾ ਤੀਜੀ ਪਾਣੀਪਤ ਦੀ ਲੜਾਈ ਲੜੀ ਗਈ ਸੀ, ਤੀਜੀ ਪਾਣੀਪਤ ਦੀ ਲੜਾਈ ਲੜੀ ਗਈ ਸੀ। ਤੇ ਇੱਕ ਹੋਰ ਗੱਲ, ਮੈਂ ਜਿੰਨੇ ਵੀ ਦੇਖੋ ਪਾਣੀਪਤ ਦੀ ਜਿੰਨੀਆਂ ਵੀ ਲੜਾਈਆਂ ਹੋਈਆਂ ਨੇ, ਉਸ ਦਾ ਮੈਂ ਤੁਹਾਨੂੰ ਇੱਕ ਚਾਰਟ ਬਣਾ ਕੇ ਨਾ ਗਰੁੱਪ ਦੇ ਵਿੱਚ ਸ਼ੇਅਰ ਕਰਾਂਗਾ, ਤਾਂ ਤੁਸੀਂ ਉਹ ਨੋਟ ਜ਼ਰੂਰ ਕਰ ਲਿਓ, ਕਿਉਂਕਿ ਦੇਖੋ ਜਿਵੇਂ ਤਰਾਇਨ ਦੀ ਲੜਾਈ ਹੋ ਗਈ, ਪਾਣੀਪਤ ਦੀਆਂ ਲੜਾਈਆਂ ਹੋ ਗਈਆਂ, ਇਹ ਕਾਫੀ ਇੰਪੋਰਟੈਂਟ ਨੇ ਐਗਜ਼ਾਮ ਦੇ ਲਈ, ਤੇ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਇਹ ਲੜਾਈਆਂ ਹੋਈਆਂ ਕਿਉਂ ਸੀ, ਠੀਕ ਹੈ। ਤਾਂ ਇਸ ਤਰੀਕੇ ਨਾਲ ਅਹਿਮਦ ਸ਼ਾਹ ਅਬਦਾਲੀ ਦੁਆਰਾ ਕਾਫੀ ਲੜਾਈਆਂ ਲੜੀਆਂ ਗਈਆਂ। ਅੰਤ 1772 ਦੇ ਵਿੱਚ ਕੀ ਹੁੰਦਾ ਹੈ? ਕੰਧਾਰ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੀ ਮੌਤ ਹੋ ਜਾਂਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਹਾਡਾ ਦੁਰਾਨੀ ਵੰਸ਼ ਵੀ ਕੰਪਲੀਟ ਹੈ। ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ, ਕੁਐਸਚਨ ਨੰਬਰ 115, ਅਹਿਮਦ ਸ਼ਾਹ ਅਬਦਾਲੀ ਕਿੱਥੋਂ ਦਾ ਸ਼ਾਸਕ ਸੀ? ਤਾਂ ਉਹ ਕਿੱਥੋਂ ਦਾ ਸ਼ਾਸਕ ਸੀ ਅਹਿਮਦ ਸ਼ਾਹ ਅਬਦਾਲੀ? ਤਾਂ ਉਹ ਸੀ ਅਫਗਾਨਿਸਤਾਨ ਦਾ, ਅਫਗਾਨਿਸਤਾਨ ਤੋਂ ਆਇਆ ਸੀ ਅਹਿਮਦ ਸ਼ਾਹ ਅਬਦਾਲੀ, ਠੀਕ ਹੈ। B is the right answer. Ahmad Shah Abdali ਦੇ ਪਹਿਲੇ ਹਮਲੇ ਦੌਰਾਨ ਪੰਜਾਬ ਦਾ ਸੂਬੇਦਾਰ ਕੌਣ ਸੀ? ਤਾਂ ਪਹਿਲਾਂ ਦੇਖੋ, ਅਹਿਮਦ ਸ਼ਾਹ ਅਬਦਾਲੀ ਨੇ ਜਦੋਂ ਪੰਜਾਬ ਤੇ ਪਹਿਲਾ ਹਮਲਾ ਕੀਤਾ ਸੀ, ਉਸ ਸਮੇਂ ਜਿਹੜਾ ਪੰਜਾਬ ਦਾ ਸੂਬੇਦਾਰ ਸੀ ਉਹ ਕੌਣ ਸੀ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਉਹ ਸੀ ਯਾਹੀਆ ਖਾਨ। B is the right answer. Yahya Khan ਸੀ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਪਹਿਲਾ ਹਮਲਾ ਕੀਤਾ ਸੀ ਪੰਜਾਬ ਤੇ, ਤਾਂ B is the right answer. Question number 117, Ahmad Shah Abdali ਨੇ ਪੰਜਾਬ ਤੇ ਹਮਲੇ ਕਿਸ ਦੇ ਬੁਲਾਵੇ ਤੇ ਕੀਤੇ ਸਨ? ਤਾਂ ਪੰਜਾਬ ਤੇ ਹਮਲੇ ਕਰਨ ਦਾ ਮੁੱਖ ਕਾਰਨ ਕੀ ਸੀ? ਅਹਿਮਦ ਸ਼ਾਹ ਅਬਦਾਲੀ ਨੇ ਕਿਸ ਦੇ ਕਹਿਣ ਤੇ ਹਮਲਾ ਕੀਤਾ ਸੀ ਪੰਜਾਬ ਤੇ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਸ਼ਾਹਨਵਾਜ਼ ਖਾਨ ਦੇ, ਕਿ ਸ਼ਾਹਨਵਾਜ਼ ਖਾਨ ਤੇ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਭਾਰਤ ਤੇ ਹਮਲੇ ਕਰਨੇ ਸ਼ੁਰੂ ਕੀਤੇ ਸੀ। B is the right answer. Question number 118, Ahmad Shah Abdali ਨੇ ਪੰਜਾਬ ਤੇ ਪਹਿਲਾ ਹਮਲਾ ਕਦੋਂ ਕੀਤਾ? ਤਾਂ ਸਭ ਤੋਂ ਪਹਿਲਾ ਹਮਲਾ ਕਦੋਂ ਕੀਤਾ ਸੀ ਅਹਿਮਦ ਸ਼ਾਹ ਅਬਦਾਲੀ ਨੇ? ਤਾਂ ਉਹ ਕੀਤਾ ਸੀ 1747 ਈਸਵੀ ਦੇ ਵਿੱਚ। 1747 ਈਸਵੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਤੇ ਪਹਿਲਾ ਹਮਲਾ ਕੀਤਾ ਸੀ, ਠੀਕ ਹੈ। ਤਾਂ B is the right answer. Ahmad Shah Abdali ਦਾ ਉੱਤਰਾਧਿਕਾਰੀ ਕੌਣ ਸੀ? ਤਾਂ ਅਹਿਮਦ ਸ਼ਾਹ ਦੀ ਅਬਦਾਲੀ ਦੀ ਮੌਤ ਤੋਂ ਬਾਅਦ ਉਸ ਦਾ ਉੱਤਰਾਧਿਕਾਰੀ ਕੌਣ ਬਣਿਆ? ਤਾਂ ਉਹ ਬਣਿਆ ਸੀ ਤੈਮੂਰ ਸ਼ਾਹ। ਤੈਮੂਰ ਸ਼ਾਹ ਅਹਿਮਦ ਸ਼ਾਹ ਅਬਦਾਲੀ ਦਾ ਉੱਤਰਾਧਿਕਾਰੀ ਬਣਿਆ ਸੀ। ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਤਾਂ ਪੰਜਾਬ ਦਾ ਸੂਬੇਦਾਰਾਂ ਦਾ ਸਹੀ ਕ੍ਰਮ ਦੱਸਣਾ ਹੈ ਕਿ ਪੰਜਾਬ ਦਾ ਸੂਬੇਦਾਰ ਸਭ ਤੋਂ ਪਹਿਲਾਂ ਕੌਣ ਆਇਆ ਸੀ, ਉਸ ਤੋਂ ਬਾਅਦ ਕੌਣ ਆਇਆ, ਉਸ ਤੋਂ ਬਾਅਦ ਕੌਣ ਆਇਆ, ਠੀਕ ਹੈ। ਤਾਂ ਦੇਖੋ, ਸਭ ਤੋਂ ਪਹਿਲਾਂ ਆਇਆ ਸੀ ਇਹਨਾਂ ਦੇ ਵਿੱਚੋਂ ਅਬਦੁਸ ਸਮਦ ਖਾਂ, ਠੀਕ ਹੈ। ਜਿਹੜਾ ਅਬਦੁਸ ਸਮਦ ਖਾਂ ਸੀ, ਸਭ ਤੋਂ ਪਹਿਲਾਂ ਇਹਨਾਂ ਦੇ ਵਿੱਚੋਂ ਆਇਆ ਸੀ। ਦੇਖੋ, ਹੁਣੇ ਤੁਹਾਨੂੰ ਮੈਂ ਜ਼ਕਰੀਆ ਖਾਂ ਕਰਵਾ ਕੇ ਹਟਿਆ, ਜ਼ਕਰੀਆ ਖਾਨ ਆਇਆ ਨਾਦਰ ਸ਼ਾਹ ਦੇ ਟਾਈਮ। ਫਿਰ ਨਾਦਰ ਸ਼ਾਹ ਤੋਂ ਬਾਅਦ ਕਿਸ ਦਾ ਟਾਈਮ ਪੀਰੀਅਡ ਆ ਗਿਆ? ਤਾਂ ਅਹਿਮਦ ਸ਼ਾਹ ਅਬਦਾਲੀ ਦਾ। ਅਹਿਮਦ ਸ਼ਾਹ ਅਬਦਾਲੀ ਤੋਂ ਬਾਅਦ ਪੰਜਾਬ ਦਾ ਸੂਬੇਦਾਰ ਕੌਣ ਬਣਿਆ ਸੀ? ਯਾਹੀਆ ਖਾਨ ਬਣਿਆ, ਠੀਕ ਹੈ। ਯਾਹੀਆ ਖਾਨ ਤੋਂ ਬਾਅਦ ਹੁਣ ਕੌਣ ਆਏਗਾ ਅੱਗੇ ਜਾ ਕੇ? ਮੀਰ ਮੰਨੂ ਆਏਗਾ, ਠੀਕ ਹੈ। ਤਾਂ D is the right answer. ਤਾਂ ਇਹ ਵੀ ਤੁਸੀਂ ਯਾਦ ਰੱਖਣਾ ਹੈ ਕਿ ਜਦੋਂ ਟਾਈਮ ਪੀਰੀਅਡ ਚੇਂਜ ਹੋਵੇਗਾ, ਨਾਲ ਦੀ ਨਾਲ ਉੱਥੇ ਦਾ ਸੂਬੇਦਾਰ ਵੀ ਚੇਂਜ ਹੋਵੇਗਾ। ਤਾਂ ਇਸ ਤਰੀਕੇ ਨਾਲ ਤੁਸੀਂ ਇਸ ਨੂੰ ਨਾਲ ਦੀ ਨਾਲ ਇੱਕ ਕਾਪੀ ਪੈਨ ਲੈ ਕੇ ਨੋਟ ਕਰਦੇ ਜਾਣਾ ਹੈ ਕਿ ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਸੀ ਤਾਂ ਉਸ ਸਮੇਂ ਪੰਜਾਬ ਦਾ ਸੂਬੇਦਾਰ ਇਹ ਸੀ, ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ ਤਾਂ ਇਸ ਸਮੇਂ ਪੰਜਾਬ ਦਾ ਸੂਬੇਦਾਰ ਇਹ ਬਣ ਗਿਆ ਤੇ ਮੀਰ ਮੰਨੂ ਸਮੇਂ ਇਸ ਨੇ ਹਮਲਾ ਕੀਤਾ ਸੀ, ਠੀਕ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਆਪਣੇ ਨੋਟਸ ਬਣਾਉਂਦੇ ਜਾਣੇ ਨੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਣੇ 120 ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਵਿੱਚ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਉਹ ਵੀ ਪੰਜਾਬ ਦੇ ਐਗਜ਼ਾਮ ਦੀ ਤਿਆਰੀ ਚੰਗੀ ਤਰ੍ਹਾਂ ਕਰ ਸਕਣ। ਤਾਂ ਚਲੋ ਮਿਲਦੇ ਹਾਂ ਦੋਸਤੋ ਅਗਲੀ ਕਲਾਸ ਦੇ ਵਿੱਚ। Thank you so much.